ਪਰ ਸਿੱਧੂ ਸਾਹਿਬ, ਗੱਲ ਉੱਥੇ ਆ ਜਾਂਦੀ ਹੈ, ਤੁਸੀਂ ਆਪਣਾ ਏਜੰਡਾ ਲੈ ਕੇ ਚੱਲ ਰਹੇ ਹੋ।
ਨਹੀਂ ਨਹੀਂ ਨਹੀਂ, ਮੇਰਾ ਏਜੰਡਾ ਨਹੀਂ।
ਤੁਹਾਡੀ ਇੱਕ ਵਿਚਾਰਧਾਰਾ ਹੈ, ਵਿਚਾਰਧਾਰਾ ਨਾਲ ਸਹਿਮਤ ਕੌਣ ਹੋ ਰਿਹਾ ਹੈ?
ਮੈਂ ਕਹਿੰਦਾ ਸਹਿਮਤ ਪੰਜਾਬ ਦੇ ਲੋਕ ਹੋ ਰਹੇ ਆ। ਹੋਰ ਇਕੱਠ ਜਿਹੜਾ ਹੁੰਦਾ ਉਹ ਬਤਾਊਂ ਨੂੰ ਹੁੰਦਾ।
ਆਪਣਿਆਂ ਨੂੰ ਵੀ ਰਗੜੇ ਲਾਈ ਜਾਂਦੇ ਹੋ, ਫਿਰ ਤੁਸੀਂ ਨਾਲ ਕੌਣ
ਬਿਲਕੁਲ। ਮੈਂ ਆਪਦਿਆਂ ਨੂੰ ਰਗੜਾ ਲਾਉਣਾ?
ਸਰਕਾਰਾਂ ਨੇ ਕਰਨੇ ਨੇ।
ਮੇਰੀ ਗੱਲ ਨੂੰ ਸੁਣ, ਨਾ ਮੈਂ ਮੈਨੂੰ ਰਗੜੇ ਜ਼ਰੂਰ ਲਾਉਂਦੇ ਆ ਲੋਕ।
ਨਹੀਂ, ਸਾਰਿਆਂ
ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ। ਮੈਂ ਤਾਂ ਅੱਜ ਤੱਕ ਦੇਖ ਲੈ, ਜਦੋਂ ਦਾ 6 ਸਾਲ ਦਾ ਕਾਂਗਰਸ ਚ ਆਇਆ, ਕਿਸੇ ਵਰਕਰ ਦੇ ਖਿਲਾਫ ਵੀ ਬੋਲਿਆ ਹੋਵਾਂ, ਕੱਢ ਦੇ ਦਿਖਾ ਦੇ।
ਜੇ ਆਪ ਤੇ ਕਾਂਗਰਸ ਦਾ ਗੱਠਜੋੜ।
ਦੇਖੋ, ਨੈਗੇਟਿਵਿਟੀ ਪੋਜ਼ਿਟਿਵਿਟੀ ਇਹ ਤੁਸੀਂ ਫੈਸਲਾ ਨਹੀਂ ਕਰਨਾ ਮਿੱਤਰਾ, ਲੋਕ ਕਰਦੇ ਆ ਫੈਸਲਾ। ਜਦੋਂ ਲੋਕਾਂ 'ਚ ਜਾਣਾ, ਦੇਖ ਉਦੋਂ ਖੜਿਆ ਨਾ ਤੂੰ?
ਸਿੱਧੂ ਸਾਹਿਬ ਤਾਂ ਆਰਮੀ ਹੈ ਨਾ, ਇੱਕ ਦੋ ਥਾਂ ਤੋਂ ਹੀ ਲੜ ਸਕਦਾ।
ਨਾ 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 ਮੈਂ ਕਹਿੰਦਾ ਲੜੂਗਾ, ਲੜੂਗਾ ਪ੍ਰੋਗਰਾਮ, ਏਜੰਡਾ, ਪੰਜਾਬ ਨੂੰ ਸਵਾਰਨਾ ਕਿਵੇਂ ਹੈ, ਨੀਤੀ ਨੀਤੀ ਲੜਦੀ ਹੁੰਦੀ ਹੈ।
ਕੌਣ ਲੜੂਗਾ ਕਿੱਥੇ?
ਤੁਸੀਂ ਜਦੋਂ ਦਿੰਦੇ ਹੋ, ਪਹਿਲਾਂ 5-500 ਪੇਜ ਬਣਾ ਦਿੰਦੇ ਹੁੰਦੇ ਸੀ, ਚਲੋ ਹੁਣ 10 ਤੇ ਤਾਂ ਆ ਗਏ, 10 ਚੋਂ ਕੀ ਪੂਰਾ ਕੀਤਾ?
ਪਰ ਸਿੱਧੂ ਸਾਹਿਬ, ਗੱਲ ਉੱਥੇ ਆ ਜਾਂਦੀ ਹੈ, ਤੁਸੀਂ ਆਪਣਾ ਏਜੰਡਾ ਲੈ ਕੇ ਚੱਲ ਰਹੇ ਹੋ।
ਨਹੀਂ ਨਹੀਂ ਨਹੀਂ, ਮੇਰਾ ਏਜੰਡਾ ਨਹੀਂ।
ਤੁਹਾਡੀ ਇੱਕ ਵਿਚਾਰਧਾਰਾ ਹੈ, ਵਿਚਾਰਧਾਰਾ ਨਾਲ ਸਹਿਮਤ ਕੌਣ ਹੋ ਰਿਹਾ ਹੈ?
ਮੈਂ ਕਹਿੰਦਾ ਸਹਿਮਤ ਪੰਜਾਬ ਦੇ ਲੋਕ ਹੋ ਰਹੇ ਆ। ਹੋਰ ਇਕੱਠ ਜਿਹੜਾ ਹੁੰਦਾ ਉਹ ਬਤਾਊਂ ਨੂੰ ਹੁੰਦਾ।
ਆਪਣਿਆਂ ਨੂੰ ਵੀ ਰਗੜੇ ਲਾਈ ਜਾਂਦੇ ਹੋ, ਫਿਰ ਤੁਸੀਂ ਨਾਲ ਕੌਣ
ਬਿਲਕੁਲ। ਮੈਂ ਆਪਦਿਆਂ ਨੂੰ ਰਗੜਾ ਲਾਉਣਾ?
ਸਰਕਾਰਾਂ ਨੇ ਕਰਨੇ ਨੇ।
ਮੇਰੀ ਗੱਲ ਨੂੰ ਸੁਣ, ਨਾ ਮੈਂ ਮੈਨੂੰ ਰਗੜੇ ਜ਼ਰੂਰ ਲਾਉਂਦੇ ਆ ਲੋਕ।
ਨਹੀਂ, ਸਾਰਿਆਂ
ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ। ਮੈਂ ਤਾਂ ਅੱਜ ਤੱਕ ਦੇਖ ਲੈ, ਜਦੋਂ ਦਾ 6 ਸਾਲ ਦਾ ਕਾਂਗਰਸ ਚ ਆਇਆ, ਕਿਸੇ ਵਰਕਰ ਦੇ ਖਿਲਾਫ ਵੀ ਬੋਲਿਆ ਹੋਵਾਂ, ਕੱਢ ਦੇ ਦਿਖਾ ਦੇ।
ਜੇ ਆਪ ਤੇ ਕਾਂਗਰਸ ਦਾ ਗੱਠਜੋੜ।
ਦੇਖੋ, ਨੈਗੇਟਿਵਿਟੀ ਪੋਜ਼ਿਟਿਵਿਟੀ ਇਹ ਤੁਸੀਂ ਫੈਸਲਾ ਨਹੀਂ ਕਰਨਾ ਮਿੱਤਰਾ, ਲੋਕ ਕਰਦੇ ਆ ਫੈਸਲਾ। ਜਦੋਂ ਲੋਕਾਂ 'ਚ ਜਾਣਾ, ਦੇਖ ਉਦੋਂ ਖੜਿਆ ਨਾ ਤੂੰ?
ਸਿੱਧੂ ਸਾਹਿਬ ਤਾਂ ਆਰਮੀ ਹੈ ਨਾ, ਇੱਕ ਦੋ ਥਾਂ ਤੋਂ ਹੀ ਲੜ ਸਕਦਾ।
ਨਾ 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 ਮੈਂ ਕਹਿੰਦਾ ਲੜੂਗਾ, ਲੜੂਗਾ ਪ੍ਰੋਗਰਾਮ, ਏਜੰਡਾ, ਪੰਜਾਬ ਨੂੰ ਸਵਾਰਨਾ ਕਿਵੇਂ ਹੈ, ਨੀਤੀ ਨੀਤੀ ਲੜਦੀ ਹੁੰਦੀ ਹੈ।
ਕੌਣ ਲੜੂਗਾ ਕਿੱਥੇ?
ਤੁਸੀਂ ਜਦੋਂ ਦਿੰਦੇ ਹੋ, ਪਹਿਲਾਂ 5-500 ਪੇਜ ਬਣਾ ਦਿੰਦੇ ਹੁੰਦੇ ਸੀ, ਚਲੋ ਹੁਣ 10 ਤੇ ਤਾਂ ਆ ਗਏ, 10 ਚੋਂ ਕੀ ਪੂਰਾ ਕੀਤਾ?
Subscribe to One India channel and never miss an update.